ਜ਼ਿਆਰਤ, ਤੇਰੀ ਹੋਵੇ ਜ਼ਿਆਰਤ। ਪੀਰ ਪੈਗੰਬਰ ਝੁਕ ਝੁਕ ਤੇਰੇ ਕਦਮਾਂ ਸੀਸ ਨਿਵਾਈਆ, ਕਦਮਾਂ ਸੀਸ ਨਿਵਾਈਆ। ਅਭਿਲਾਸ਼ੀ ਕਰਤੇ ਤੇਰੀ ਹਕੂਮਤ ਵਿੱਚ ਰਹੇ ਨਾ ਕੋਈ ਬਗਾਵਤ। ਬਗਲਗੀਰ ਦਸਤਗੀਰ ਸ਼ਾਹ ਫਕੀਰ ਦੇਣੇ ਬਣਾਈਆ, ਸ਼ਾਹ ਫਕੀਰ ਦੇਣੇ ਬਣਾਈਆ। ਤੇਰੇ ਦੁਆਰੇ ਆਉਣ ਦੀ ਦੀਨ ਮਜ਼ਹਬ ਦੀ ਪਾਬੰਦੀ ਰਹੇ ਨਾ ਕੋਈ ਮਮਾਨਤ, ਪਾਬੰਦੀ ਰਹੇ ਨਾ ਕੋਈ ਮਮਾਨਤ, ਰਹੇ ਨਾ ਕੋਈ ਮਮਾਨਤ। ਅੱਗੇ ਹੋ ਨਾ ਕੋਈ ਅਟਕਾਈਆ। ਤੂੰ ਸਭ ਦਾ ਮਾਲਕ ਆਦਿ ਜੁਗਾਦਿ ਜੁਗ ਚੌਕੜੀ ਦੋ ਜਹਾਨ ਸਹੀ ਸਲਾਮਤ, ਆਦਿ ਜੁਗਾਦਿ ਸਹੀ ਸਲਾਮਤ। ਜਨਮ ਮਰਨ ਵਿੱਚ ਕਦੀ ਨਾ ਆਈਆ। ਜੋਤੀ ਜੋਤ ਸਰੂਪ ਵਾਲੇ ਆਪ ਆਪਣੀ ਕਿਰਪਾ ਕਰ। ਇੱਕੋ ਡੇਣਾ ਧੁਰ ਦਾ ਵਾਰਿਸ ਸਤਜੁਗ ਸਾਚਾ, ਦਰ ਤੇਰੇ ਮੰਗ ਮੰਗਾਈਆ। ਸਤਜੁਗ ਸਾਚੇ, ਸਤ ਸੱਚ ਸੱਚ ਦ੍ਰਿੜਾਵਾਂਗਾ। ਪ੍ਰੇਮ ਪ੍ਰੀਤੀ ਜੋੜ ਕੇ ਨਾਤੇ, ਤੁਰਦਾ ਸੱਜਣ ਇੱਕ ਖਵਾਵਾਂਗਾ। ਆਤਮ ਪਰਮਾਤਮਾ ਨੌ ਖੰਡ ਪ੍ਰਿਥਮੀ ਗਾਵੇ ਗਾਥੇ। ਸੋਹੰਗ ਢੋਲਾ ਇੱਕ ਜਣਾਵਾਂਗਾ। ਕੂੜੀ ਕਿਰਿਆ ਮੇਟ ਅੰਧੇਰੀ ਰਾਤੇ, ਤੁਰਦਾ ਚੰਨ ਇੱਕ ਚਮਕਾਵਾਂ। ਰਾਉ ਰੰਕ ਬਣਾ ਕੇ ਇੱਕ ਜਮਾਤੇ, ਚਾਰੇ ਵਰਨਾਂ ਵੇਖ ਵਿਖਾਵਾਂਗਾ।
ਸਭ ਦੇ ਬੰਦਗੀ ਵਾਲੇ ਵੇਖਾਂ ਖਾਤੇ, ਕੂੜੀ ਮਾਇਆ ਖਾਕ ਵਿੱਚ ਰਲਾਵਾਂਗਾ, ਖਾਕ ਵਿੱਚ ਰਲਾਵਾਂਗਾ। ਜਿਨ੍ਹਾਂ ਪਰਮ ਪੁਰਖ ਪਰਮਾਤਮਾ ਦਿੱਤੀ ਆਪਣੀ ਦਾਤੇ, ਦਾਤਾਰ ਹੋ ਕੇ ਦਇਆ ਕਮਾਵਾਂਗਾ। ਜਨ ਭਗਤਾਂ ਦੇ ਪੂਰੇ ਕਰਕੇ ਘਾਟੇ, ਵਾਧਾ ਆਪਣੇ ਨਾਲ ਜਣਾਵਾਂਗਾ, ਆਪਣੇ ਨਾਲ ਜਣਾਵਾਂਗਾ, ਵਾਧਾ ਆਪਣੇ ਨਾਲ ਜਣਾਵਾਂਗਾ। ਸ਼ਹਿਨਸ਼ਾਹੀ ਸੰਮਤ ਪਹਿਲੀ ਚੇਤ ਤੋਂ ਜਿੰਨਾ ਦੇ 16 ਸਾਲ ਅੱਗੇ ਜੁੜੇ ਰਹੇ ਨਾਤੇ, ਜੁੜੇ ਰਹੇ ਨਾਤੇ, ਤਿੰਨਾਂ ਆਪਣੇ ਵਿੱਚ ਸਮਾਵਾਂਗਾ। ਚਾਰ ਯੁਗ ਉਹਨਾਂ ਦੀ ਗੁਰ ਅਵਤਾਰਾਂ ਪੀਰ ਪੈਗੰਬਰਾਂ ਗਾਉਣੀ ਗਾਥੇ। ਅਗਲਾ ਲੇਖਾ ਹੋਰ ਬਣਾਵਾਂਗਾ।